ਦੋਸਤੋ, ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਸਾਹਿਤ ਕੋਸ਼ ਦੇ ਕੁਝ ਕੁ ਸ਼ਬਦ ਆ ਜਿਹੜੇ, ਪਰਿਭਾਸ਼ਿਕ ਸ਼ਬਦ ਆ ਜਿਹੜੇ, ਉਹਨਾਂ ਦੇ ਅਰਥ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ, ਕਿਉਂਕਿ ਸਾਡੇ ਇਸ ਚੈਨਲ ਪੇਜ ਦਾ ਮਕਸਦ ਇਹ ਹੈਗਾ ਕਿ ਲੋਕ ਵੱਧ ਤੋਂ ਵੱਧ ਆ ਜਿਹੜਾ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਦੇ ਨਾਲ ਜੁੜਨ, ਤੇ ਇਸ ਕਰਕੇ ਇਹ ਵੀਡੀਓ ਆ ਜਿਹੜੀ ਉਹ ਬਣਾ ਰਹੇ ਹੈਗੇ ਆ। ਜੇਕਰ ਸਾਡਾ ਇਹ ਉੱਦਮ ਤੁਹਾਨੂੰ ਚੰਗਾ ਲੱਗਦਾ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆ ਜਿਹੜੀ ਆਪਣੀ ਰਾਏ ਲਾਜ਼ਮੀ ਦੇਣਾ। ਅੱਜ ਇਸ ਸਾਹਿਤ ਕੋਸ਼ ਦਾ ਪਹਿਲਾ ਸ਼ਬਦ ਉਸਤਰਨਾਮਾ। ਉਸਤਰਨਾਮਾ ਫਾਰਸੀ ਦਾ ਸ਼ਬਦ ਆ ਤੇ ਜਿਸ ਦਾ ਮਤਲਬ ਹੈਗਾ ਊਠ। ਤੇ ਇਹ ਇਸ ਤਰ੍ਹਾਂ ਦੀ ਕਾਵਿ ਵੰਨਗੀ ਆ ਜਿਸ ਦੇ ਵਿੱਚ ਆ ਜਿਹੜਾ ਉਹ ਅਰਬ ਦੇਸ਼ਾਂ ਦੇ ਵਿੱਚ ਊਠਾਂ ਦੀ ਪ੍ਰਸ਼ੰਸਾ ਜਿਹੜੀ ਉਹ ਕੀਤੀ ਜਾਂਦੀ ਆ, ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਇਹਨਾਂ ਊਠਾਂ ਦੀ ਆ ਜਿਹੜੀ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ। ਇਸ ਕਰਕੇ ਉਹਨਾਂ ਦੀ ਮਿਹਨਤ ਨੂੰ ਉਸਤਾਉਣ ਦੇ ਲਈ, ਉਹਨਾਂ ਦੀ ਉਸਤਤ ਕਰਨ ਦੇ ਲਈ ਆ ਜਿਹੜਾ ਇਹ ਉਸਤਰਨਾਮਾ ਜਿਹੜਾ ਉਹ ਲਿਖਿਆ ਜਾਂਦਾ ਹੈਗਾ। ਤਾਂ ਪੰਜਾਬੀ ਦੇ ਵਿੱਚ ਵੀ ਕੁਝ ਉਸਤਰਨਾਮੇ ਆ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਆ, ਜਿਨ੍ਹਾਂ ਦੇ ਵਿੱਚ ਵਾਰਿਸ ਸ਼ਾਹ ਦੇ ਉਸਤਰਨਾਮੇ ਆ ਜਿਹੜੇ ਕਾਫੀ ਮਸ਼ਹੂਰ ਆ। ਭਾਵੇਂ ਹਾਲ ਤੀਕ ਇਸ ਗੱਲ ਦੀ ਪ੍ਰਮਾਣਿਕਤਾ ਨਹੀਂ ਕਿ ਉਹਨਾਂ ਦੁਆਰਾ ਹੀ ਲਿਖੇ ਹੋਏ ਆ, ਪਰ ਸ਼ਾਹ ਸ਼ਰਫ ਬਟਾਲਵੀ ਦੇ ਕੁਝ ਉਸਤਰਨਾਮੇ ਵੀ ਆ ਜਿਹੜੇ ਪੰਜਾਬੀ ਸਾਹਿਤ ਦੇ ਵਿੱਚ ਆ ਜਿਹੜਾ ਸਾਨੂੰ ਦੇਖਣ ਨੂੰ ਮਿਲਦੇ ਹੈਗੇ ਆ। ਤਾਂ ਦੂਸਰਾ ਜਿਹੜਾ ਸ਼ਬਦ ਹੈਗਾ ਉਹ ਹੈਗਾ ਉੱਚ ਅਹੰ, ਜਿਸ ਨੂੰ ਅੰਗਰੇਜ਼ੀ ਦੇ ਵਿੱਚ ਸੁਪਰ ਈਗੋ ਦਾ ਨਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸ਼ਬਦ ਆ ਜਿਹੜਾ ਉਹ ਬਹੁਤ ਜ਼ਿਆਦਾ ਮਹੱਤਤਾ ਰੱਖਦਾ, ਉੱਚ ਅਹੰ ਜਾਂ ਸੁਪਰ ਈਗੋ, ਕਿਉਂਕਿ ਜਿਹੜੇ ਲੋਕਾਂ ਨੇ ਕਿਤੇ ਨਾ ਕਿਤੇ ਮਨੋਵਿਗਿਆਨ ਪੜ੍ਹਿਆ ਹੈਗਾ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਊਗਾ ਕਿ ਇੱਕ ਮਨੋਵਿਸ਼ਲੇਸ਼ਕ ਹੋਏ ਆ ਸਿਗਮੰਡ ਫਰਾਇਡ। ਸਿਗਮੰਡ ਫਰਾਇਡ ਨੇ ਸਾਈਕੋ ਐਨਾਲਿਟਿਕਸ ਦੀ ਥਿਊਰੀ ਦਿੱਤੀ ਸੀ, ਮਨੋਵਿਸ਼ਲੇਸ਼ਣ ਦੀ ਥਿਊਰੀ ਦਿੱਤੀ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਮਨੁੱਖੀ ਦਿਮਾਗ ਦੀਆਂ ਜਿਹੜੀਆਂ ਉਹ ਤਿੰਨ ਪਰਤਾਂ ਦੀ ਜਾਣਕਾਰੀ ਦਿੱਤੀ ਸੀਗੀ, ਜਿਸ ਦੇ ਵਿੱਚ ਸਭ ਤੋਂ ਪਹਿਲੀ ਪਰਤ ਆ ਜਿਹੜੀ ਉਸ ਨੂੰ ਇਡ ਦਾ ਨਾਂ ਦਿੱਤਾ ਗਿਆ। ਇਸ ਦਿਮਾਗ ਦੀ ਪਹਿਲੀ ਪਰਤ ਦੇ ਵਿੱਚ ਜੋ ਵੀ ਸਾਡੀਆਂ ਵਾਸ਼ਨਾਵਾਂ ਹੁੰਦੀਆਂ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਆ ਜਿਹੜਾ, ਉਹ ਪਹਿਲੀ ਪਰਤ ਦੇ ਵਿੱਚ ਹੁੰਦਾ। ਤੇ ਮਤਲਬ ਇਹ ਹੈਗਾ ਕਿ ਜਿੰਨੀਆਂ ਵੀ ਮਾੜੇ ਖਿਆਲ ਆਉਂਦੇ ਆ, ਚਾਹੇ ਉਹ ਕਿਸੇ ਔਰਤ ਨੂੰ ਦੇਖ ਕੇ ਆਉਂਦਾ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਮਾੜਾ ਖਿਆਲ ਆ ਜਿਹੜਾ, ਉਹ ਸਭ ਤੋਂ ਪਹਿਲਾਂ ਮਨੁੱਖ ਦੇ ਦਿਮਾਗ ਦੇ ਵਿੱਚ ਆਉਂਦਾ ਹੈਗਾ ਦੇਖਣ ਸਾਰ, ਤਾਂ ਉਹ ਦਿਮਾਗ ਦੇ ਇਸ ਇਡ ਵਾਲੇ ਹਿੱਸੇ ਦੇ ਵਿੱਚ ਹੁੰਦਾ ਹੈਗਾ। ਤਾਂ ਇਸ ਤੋਂ ਅੱਗੇ ਆ ਜਿਹੜਾ ਉਹ ਈਗੋ ਆ ਜਾਂਦੀ ਆ, ਜਿਸ ਨੂੰ ਹਉਮੈ ਕਹਿ ਦਿੰਦੇ ਆ। ਤਾਂ ਦੂਸਰੀ ਪਰਤ ਦੇ ਵਿੱਚ ਕੀ ਹੁੰਦਾ? ਜਿੱਥੇ ਪਹਿਲੀ ਪਰਤ ਦੇ ਵਿੱਚ ਬੰਦੇ ਦੇ ਦਿਮਾਗ ਦੇ ਵਿੱਚ ਇਹ ਖਿਆਲ ਆਉਂਦੇ ਆ ਮਾੜੇ, ਤਾਂ ਦੂਸਰੀ ਪਰਤ ਆ ਜਿਹੜੀ ਉਹ ਇਹ ਦੱਸਦੀ ਹੈਗੀ ਆ ਕਿ ਜੇਕਰ ਕਿਸੇ ਔਰਤ ਵੱਲ ਵੇਖਿਆ, ਭਾਵੇਂ ਦਿਮਾਗ ਦੇ ਵਿੱਚ ਆਇਆ ਕਿ ਉਸ ਨੂੰ ਛੇੜਨਾ ਹੈਗਾ, ਤਾਂ ਦੂਜੀ ਪਰਤ ਆ ਜਿਹੜੀ ਉਸ ਨੂੰ ਨਾਲ ਦੀ ਨਾਲ ਹੀ ਅਵੇਅਰ ਕਰੂਗੀ ਈਗੋ ਵਾਲੀ। ਉਹ ਇਹ ਕਹੂਗੀ ਕਿ ਜੇਕਰ ਤੂੰ ਇਸ ਤਰ੍ਹਾਂ ਕੀਤਾ ਤਾਂ ਸਮਾਜ ਦੇ ਵਿੱਚ ਤੇਰੀ ਬੇਇੱਜ਼ਤੀ ਹੋਊਗੀ ਤੇ ਤੇਰੇ ਕੁੱਟ ਵੀ ਪੈ ਸਕਦੀ ਆ। ਤੀਸਰੀ ਦਿਮਾਗ ਦੀ ਪਰਤ ਆ ਜਿਹੜੀ ਸਭ ਤੋਂ ਜ਼ਿਆਦਾ ਆਦਰਸ਼ਮਈ ਪਰਤ ਹੈਗੀ ਆ, ਉਹ ਇਹ ਪਰਤ ਹੈਗੀ ਕਿਉਂਕਿ ਮਨੁੱਖ ਨੇ ਸਮਾਜ ਦੇ ਵਿੱਚ ਰਹਿਣਾ, ਉਹੀ ਪਰਤ ਆ ਜਿਹੜੀ ਬੰਦੇ ਨੂੰ ਸਿਖਾਉਂਦੀ ਹੈਗੀ ਆ ਕਿ ਦੇਖੋ, ਜੇਕਰ ਪਰਾਈ ਔਰਤ ਵੱਲ ਦੇਖੋਗੇ ਤਾਂ ਗੁਰਬਾਣੀ ਦੇ ਮਹਾਂਵਾਕ ਦੇ ਅਨੁਸਾਰ ਆ ਜਿਹੜਾ ਵੇਖ ਪਰਾਈਆਂ ਧੀਆਂ ਭੈਣਾਂ ਜਾਣ, ਇਸ ਤਰ੍ਹਾਂ ਜਿਹੜਾ ਬੰਦੇ ਦੇ ਦਿਮਾਗ ਦੇ ਵਿੱਚ ਇਹ ਸੁਪਰ ਈਗੋ ਜੋ ਤੀਜੀ ਪਰਤ ਆ ਜਿਹੜੀ ਉਸ ਨੂੰ ਸਾਰੇ ਦੇ ਸਾਰੇ ਮਾੜੇ ਕਾਰਜ ਆ ਜਿਹੜੀ ਉਹ ਕਰਨ ਤੋਂ ਰੋਕਦੀ ਹੈਗੀ ਆ। ਇਸੇ ਤਰ੍ਹਾਂ ਤੀਜਾ ਇਸ ਦੇ ਵਿੱਚ ਜੋ ਸ਼ਬਦ ਸਾਨੂੰ ਦੇਖਣ ਨੂੰ ਮਿਲਦਾ ਹੈਗਾ ਉਹ ਹੈਗਾ ਉੱਚ ਵਰਗ। ਤਾਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਪੂਰੇ ਸੰਸਾਰ ਦੇ ਵਿੱਚ ਵੱਖ-ਵੱਖ ਥਿਊਰੀਆਂ ਤੇ ਉਹਨਾਂ ਹੀ ਥਿਊਰੀਆਂ ਦੇ ਵਿੱਚ ਇੱਕ ਥਿਊਰੀ ਆ ਜਿਹੜੀ ਜਿਸ ਨੂੰ ਮਾਰਕਸਵਾਦ ਦਾ ਨਾਮ ਦਿੱਤਾ ਗਿਆ। ਤਾਂ ਮਾਰਕਸਵਾਦ ਦੀ ਥਿਊਰੀ ਦੇ ਅਨੁਸਾਰ ਆ ਜਿਹੜਾ ਉਹ ਮੁੱਖ ਤੌਰ ਦੇ ਉੱਤੇ ਸਾਡੇ ਸਮਾਜ ਦੇ ਵਿੱਚ ਦੋ ਸ਼੍ਰੇਣੀਆਂ ਹੈਗੀਆਂ। ਇੱਕ ਤਾਂ ਸ਼੍ਰੇਣੀ ਇਹੋ ਜਿਹੀ ਆ ਜਿਹੜੀ ਲੁੱਟ ਰਹੀ ਹੈਗੀ ਆ, ਇੱਕ ਸ਼੍ਰੇਣੀ ਉਹ ਹੈਗੀ ਆ ਜਿਸ ਦੀ ਲੁੱਟ ਹੋ ਰਹੀ ਆ ਜੋ ਬਹੁ ਗਿਣਤੀ ਦੇ ਵਿੱਚ ਆ। ਸੋ ਉੱਚ ਵਰਗ ਉਸ ਵਰਗ ਨੂੰ ਕਿਹਾ ਜਾਂਦਾ ਹੈਗਾ ਜਿਸ ਵਰਗ ਦੇ ਵਿੱਚ ਉਹ ਲੋਕ ਹੋਣ, ਉਹ ਪੋਲੀਟੀਸ਼ੀਅਨ ਹੋਣ ਜਿਨ੍ਹਾਂ ਦਾ ਪੈਦਾਵਾਰ ਦੇ ਸਾਧਨਾਂ ਦੇ ਉੱਤੇ, ਜ਼ਮੀਨ, ਕਾਰਖਾਨਿਆਂ ਦੇ ਉੱਤੇ ਮਾਲਕੀ ਹੁੰਦੀ ਆ, ਉਹਨਾਂ ਨੂੰ ਉੱਚ ਵਰਗ ਕਿਹਾ ਜਾਂਦਾ, ਤੇ ਜਿਨ੍ਹਾਂ ਦੀ ਜਿਹੜੇ ਉਹਨਾਂ ਦੇ ਲਈ ਕੰਮ ਕਰਦੇ ਹੈਗੇ ਉਹਨਾਂ ਨੂੰ ਨਿਮਨ ਵਰਗ ਦਾ ਜਿਹੜਾ ਉਹ ਨਾਂ ਦਿੱਤਾ ਗਿਆ। ਸੋ ਅੱਜ ਦੇ ਲਈ ਇਹਨਾਂ ਤਿੰਨ ਸ਼ਬਦ, ਇਹ ਤਿੰਨ ਸ਼ਬਦ ਹੀ ਸੀਗੇ। ਉਮੀਦ ਕਰਦੇ ਹਾਂ ਕਿ ਸਾਡਾ ਇਹ ਕੰਮ ਤੁਹਾਨੂੰ ਚੰਗਾ ਲੱਗਿਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।